ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਜਿਨ੍ਹਾਂ ਹੱਥਾਂ ਨਾਲ ਕਦੇ ਮੰਗੀਆਂ ਦੁਆਵਾਂ, ਅੱਜ ਇਹੀ ਹੱਥ ਦਾਨ ਦੇਣ ਵਾਲੇ ਕਰਤੇ। ਸੋ ਪੰਜਾਬੀ, ਅੱਜ ਗੱਲ ਕਰਦੇ ਹਾਂ ਜਿਗਰੇ ਦੀ। ਤੋ ਜਿਗਰਾ ਕੱਲਾ ਜੰਗਾਂ ਤੇ ਯੁੱਧਾਂ ਲਈ ਦਲੇਰ ਨਹੀਂ ਚਾਹੀਦਾ, ਬਲਕਿ ਜਦੋਂ ਤੁਸੀਂ ਕੋਈ ਸਮਾਜ ਸੇਵੀ ਕੰਮ ਕਰਨੇ ਹੋਣ, ਲੋਕ ਹਿੱਤਾਂ ਦੇ ਕੰਮ ਕਰਨੇ ਹੋਣ, ਤਾਂ ਵੀ ਤੁਹਾਨੂੰ ਪਹਾੜ ਜਿੱਡਾ ਜਿਗਰਾ ਚਾਹੀਦਾ ਹੈ। ਜੇ ਕਿਤੇ ਦਾਨ ਦੇਣਾ ਤੇ ਸੇਵਾ ਕਰਨੀ ਇੰਨੀ ਸੌਖੀ ਹੁੰਦੀ ਤਾਂ ਫਿਰ ਘਰ ਘਰ ਰਾਜਦੀਪ ਜੰਮਦੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਦੇ ਰਹਿਣ ਵਾਲੇ ਕਿੰਨੇ ਕਰਮਾਂ ਵਾਲੇ ਸੀ ਸਵਰਗਵਾਸੀ ਗੁਰਦਿਆਲ ਸਿੰਘ ਤੇ ਉਹਨਾਂ ਦੇ ਪਤਨੀ, ਜਿਨ੍ਹਾਂ ਦੇ ਘਰ ਇੱਕ ਦਾਨਵੀਰ ਤੇ ਕਰਮਯੋਗੀ ਪੁੱਤਰ ਰਾਜਦੀਪ ਸਿੰਘ ਪੈਦਾ ਹੋਇਆ। ਇੱਕ ਐਸੀ ਮਾਣਮੱਤੀ ਸ਼ਖਸੀਅਤ ਜਿਸ ਨੇ ਆਪਣੇ ਪਿੰਡ ਤੇ ਇਲਾਕੇ ਦੇ ਲੋਕਾਂ ਪ੍ਰਤੀ ਸ਼ੁੱਧ, ਸਾਫ਼ ਨਿਸ਼ਚਾ ਤੇ ਨੇਕ ਇਰਾਦੇ ਨਾਲ ਲੋਕ ਹਿੱਤ ਲਈ ਐਸੀਆਂ ਸੇਵਾਵਾਂ ਕੀਤੀਆਂ ਨੇ ਕਿ ਆਪਣੇ ਪਿੰਡ ਦਾ ਨਾਮ ਪੰਜਾਬ ਦੇ ਨਕਸ਼ੇ ਤੇ ਸੁਨਹਿਰੀ ਅੱਖਰਾਂ ਨਾਲ ਛਾਪ ਦਿੱਤਾ ਹੈ। ਅੱਠਵਾਂ ਸਾਲਾਨਾ ਸਮਾਗਮ, ਜਿਸ ਵਿੱਚ ਵਿਦਿਆਰਥੀਆਂ ਲਈ ਲੱਖਾਂ ਰੁਪਏ ਦੇ ਤੋਹਫੇ, ਪਿੰਡ ਵਾਲਿਆਂ ਲਈ ਕੀਮਤੀ ਸਾਮਾਨ ਦੇ ਲੱਕੀ ਡਰਾਅ ਕੱਢੇ ਗਏ। ਸਿਆਸਤ ਤੋਂ ਦੂਰ ਰਿਹਾ ਇਹ ਅਨੋਖਾ ਸਮਾਗਮ। ਬਟਾਲਾ ਤੇ ਵਿਦੇਸ਼ ਤੋਂ ਬਹੁਤ ਹੀ ਮਾਣਮੱਤੀਆਂ ਮਹਿਨਾਜ਼ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਰਾਜਦੀਪ ਸਿੰਘ ਰੰਧਾਵੇ ਦਾ ਸਵਾਗਤ ਪਿੰਡ ਵਾਸੀਆਂ ਨੇ ਕਿਸੇ ਰਾਜਕੁਮਾਰ ਦੀ ਤਰ੍ਹਾਂ ਕੀਤਾ। ਮਹਾਦਾਨੀ ਰੰਧਾਵਾ ਨੂੰ ਇਲਾਕੇ 'ਚ ਕੋਈ ਰੱਬੀ ਰੂਹ ਦੇ ਨਾਮ ਨਾਲ ਤਸਵੀਰ ਦਿੰਦਾ ਹੈ। ਇਹਨਾਂ ਦੀਆਂ ਸਿਫਤਾਂ 'ਚ ਤਾਂ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਜੇ ਕਿਤੇ ਭੁੱਲ ਭੁਲੇਖੇ ਲੀਡਰ ਤੇ ਨੇਤਾ ਰੰਧਾਵਾ ਸਾਹਿਬ ਦਾ ਜੂਠਾ ਖਾ ਜਾਣ ਤਾਂ ਪੰਜਾਬ ਨੂੰ ਸੋਨੇ ਦੀ ਚਿੜੀ ਦੀ ਗੱਲ ਤਾਂ ਛੱਡੋ, ਸੋਨੇ ਦਾ ਬਾਜ ਬਣਨੋਂ ਵੀ ਕੋਈ ਨਹੀਂ ਰੋਕ ਸਕਦਾ। ਜਦੋਂ ਦ੍ਰਿੜ ਇਰਾਦਾ ਤੇ ਇਨਸਾਨ ਦੀ ਸੋਚ ਨੇਕ ਹੋਵੇ ਤਾਂ ਤਰੱਕੀ ਪਰਛਾਵੇਂ ਵਾਂਗ ਨਾਲ ਨਾਲ ਤੇ ਮਗਰ ਮਗਰ ਚੱਲਣ ਲੱਗ ਪੈਂਦੀ ਹੈ, ਜਿਸ ਦਾ ਸਿੱਟਾ ਕੀ ਨਿਕਲਦਾ ਹੈ, ਆਓ ਹੁਣ ਸਾਂਝਾ ਕਰਦੇ ਹਾਂ ਤੁਹਾਡੇ ਨਾਲ।
ਇਹ ਪ੍ਰੋਗਰਾਮ ਜਿਹੜਾ ਵਾ, ਇਹ ਕਰਵਾਇਆ ਸੀ ਅਸੀਂ ਪਿੰਡ ਦੇ ਸਕੂਲ ਵਾਸਤੇ। ਤੁਹਾਨੂੰ ਪਤਾ ਵਾ, ਜਿਹੜੇ ਕੁਝ ਸਾਲ ਪਹਿਲਾਂ ਦੋ ਸਕੂਲ ਅਡਾਪਟ ਕੀਤੇ ਸੀ, ਸਰਕਾਰੀ ਹਾਈ ਸਕੂਲ ਤੇ ਸਰਕਾਰੀ ਪ੍ਰਾਇਮਰੀ ਸਕੂਲ। ਇਹ ਪ੍ਰੋਗਰਾਮ ਜਿਹੜਾ ਸੀਗਾ, ਇਹ ਸਮਰਪਿਤ ਸੀ ਬੱਚਿਆਂ ਵਾਸਤੇ ਤੇ ਬੱਚਿਆਂ ਦੇ ਪੇਰੈਂਟਸ ਵਾਸਤੇ, ਕਿ ਬੱਚਿਆਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਸਮਝਾਉਣਾ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾਈ ਕਿੰਨੀ ਇੰਪੋਰਟੈਂਟ ਆ ਤੇ ਬੱਚਿਆਂ ਨੂੰ ਮੋਟੀਵੇਟ ਕਰਨਾ ਕਿ ਤੁਸੀਂ ਫਿਊਚਰ ਵਿੱਚ ਕੀ ਕੀ ਕਰ ਸਕਦੇ ਹੋ। ਇਹ ਸਿਰਫ ਉਹਨਾਂ ਵਾਸਤੇ ਐਕਚੁਅਲੀ ਇੰਪੋਰਟੈਂਟ ਜੋ ਹੈ। ਇੱਕ ਤੇ ਫਸਟ, ਜਿਵੇਂ ਬੱਚੇ ਸਾਡੇ ਪਿੰਡ ਦੇ ਵਿੱਚ ਜਿੰਨੇ ਬੱਚੇ ਵੀ ਬਾਹਰੋਂ ਪੜ੍ਹਨ ਆ ਰਹੇ ਸੀ, ਉਹਨਾਂ ਸਾਰਿਆਂ ਨੂੰ ਅਸੀਂ ਸਾਈਕਲ ਦਿੱਤੇ ਕਿ ਜਿਹੜੀਆਂ ਬੇਟੀਆਂ ਬਾਹਰੋਂ ਆਉਂਦੀਆਂ ਵਾ, ਤੁਰ ਕੇ ਆਉਂਦੀਆਂ, ਰਖੀਏ ਤੋਂ, ਧੌਲਪੁਰ, ਲਾਗੇ ਲਾਗੇ ਪਿੰਡਾਂ ਤੋਂ ਕਈ ਆਉਂਦੀਆਂ ਵਾ, ਉਹਨਾਂ ਵਾਸਤੇ, ਬੱਚਿਆਂ ਵਾਸਤੇ ਜਾਂ ਬੱਚਿਆਂ ਵਾਸਤੇ ਉਹਨਾਂ ਨੂੰ ਸਾਈਕਲ ਭੇਟ ਕੀਤੇ ਸੀ। ਤੇ ਜਿੰਨੇ ਵੀ ਪਿੰਡ ਦੇ ਵਿੱਚ ਬੱਚੇ ਬਾਹਰ ਪੜ੍ਹਨ ਜਾਂਦੇ ਆ, ਉਹਨਾਂ ਵਾਸਤੇ, ਬੱਸਾਂ ਦੇ ਵਿੱਚ ਜਾਂਦੇ ਆ, ਲਾਗੇ ਕੋਈ ਅਲੀਵਾਲ ਆ ਲਾਗੇ 2-4 ਕਿਲੋਮੀਟਰ ਦੂਰ, ਜਾਂ ਸਣਈਏ ਜਾਂ ਬਟਾਲਾ ਜਾਂਦੇ ਆ, ਉਹਨਾਂ ਸਾਰਿਆਂ ਬੱਚਿਆਂ ਵਾਸਤੇ ਸਾਈਕਲ ਦਿੱਤੇ ਸੀ।
ਤੇ ਬੱਚਿਆਂ ਦੇ ਪੇਰੈਂਟਸ ਨੂੰ ਵਾਅਦਾ ਕੀਤਾ ਸੀਗਾ ਕਿ ਜਿਹੜੇ ਬੱਚੇ ਦੇ ਪੇਰੈਂਟਸ ਆਪਣੇ ਬੱਚਿਆਂ ਨੂੰ ਟਾਈਮ ਸਿਰ ਸਕੂਲ ਭੇਜਣਗੇ, ਉਹਨਾਂ ਨੂੰ ਤਿਆਰ ਕਰਕੇ ਭੇਜਣਗੇ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਗੇ ਜਿਹੜੇ ਪੇਰੈਂਟਸ, ਉਹਨਾਂ ਵਾਸਤੇ ਅਸੀਂ ਉਹਨਾਂ ਨੂੰ ਕੁਝ ਸ਼ਾਲਸ, ਕੁਝ ਡਿਨਰ ਸੈੱਟ ਤੇ ਜਾਂ ਉਹਨਾਂ ਵਾਸਤੇ ਕੁਝ ਇਨਾਮ ਵੀ ਰੱਖੇ ਸੀਗੇ, ਕੂਪਨ ਵਾਸਤੇ ਕੱਢੇ ਸੀ ਉਹਨਾਂ ਵਾਸਤੇ, ਉਸ ਪੇਰੈਂਟਸ ਵਾਸਤੇ। ਉਹਨਾਂ ਸਾਰੇ ਕੋਈ ਜਿਵੇਂ ਐਗਜ਼ਾਮਪਲ ਕੋਈ 100 ਪੇਰੈਂਟਸ ਇਹੋ ਜਿਹੇ ਜਿਹੜੇ ਬੱਚਿਆਂ ਨੂੰ ਟਾਈਮ ਸਿਰ ਭੇਜਦੇ ਆ ਸਕੂਲ 'ਚ, ਉਹਨਾਂ ਵਾਸਤੇ ਕੋਈ ਸਪੈਸ਼ਲ ਡਿਨਰ ਸੈੱਟ, ਸ਼ਾਲਸ ਤੇ ਕੁਝ ਇਨਾਮ ਜਿਹੜੇ ਟੋਕਨ ਦੇ ਵਿੱਚ ਕੱਢੇ ਗਏ ਉਹਨਾਂ ਵਾਸਤੇ। ਤੇ ਬਾਕੀ ਸਾਰੇ ਪੇਰੈਂਟਸ ਨੂੰ, ਹਰ ਪੇਰੈਂਟਸ ਨੂੰ ਕੋਈ ਗਿਫਟ ਬਾਕਸ ਜਾਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਸ਼ਾਲ ਨਾਲ, ਗਿਫਟ ਬਾਕਸ ਨਾਲ। ਸਾਰਿਆਂ ਨੂੰ ਅਸੀਂ ਜੀ ਕੂਪਨ ਵੰਡ ਦਿੱਤੇ ਸੀਗੇ ਪਿੰਡ ਵਿੱਚ, ਕੋਈ 1500, 2000 ਲੋਕਾਂ ਨੂੰ ਕੂਪਨ ਵੰਡੇ ਸੀਗੇ। ਤੇ ਸਿਰਫ ਕੂਪਨ ਮੇਰੇ ਖਿਆਲ ਵਿੱਚ ਜ਼ਿਆਦਾਤਰ ਉਹਨਾਂ ਲੋਕਾਂ ਨੂੰ ਗਏ ਸੀ ਜਿਹੜੇ ਲੋਕ ਸੱਚਮੁੱਚ ਜ਼ਰੂਰਤਮੰਦ ਹੁੰਦੇ ਨੇ ਪਿੰਡਾਂ ਦੇ ਵਿੱਚ, ਤੇ ਜਾਂ ਕੁਝ ਇਨਾਮ ਹੀ ਕਿ ਸਾਰੇ ਕੋਈ ਉਸ ਇਨਾਮ ਦੇ ਵਿੱਚ ਪਾਰਟੀਸਪੇਟ ਕਰ ਸਕਦਾ, ਲੋਕਾਂ ਦਾ ਇੰਟਰਸਟ ਬਣਦਾ ਸੀਗਾ। ਤੇ ਉਹਦੇ ਵਿੱਚ ਕੁਝ, ਐਕਚੁਅਲੀ ਕੁਝ ਨਹੀਂ, ਕਾਫੀ ਸਾਰੇ ਹੀ, ਕੁਝ ਫਰਿੱਜ ਹੀ, LED light, LED TV, RO, water cooler, RO, ਇਹੋ ਜਿਹੇ ਪ੍ਰੋਡਕਟ ਹੀ ਉਹਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਕੂਪਨ ਦੇ ਵਜੋਂ ਲੋਕਾਂ ਨੂੰ ਅਸੀਂ ਦਿੱਤੇ ਸੀਗੇ। ਨਹੀਂ, ਇਹ ਚੀਜ਼ ਵੇਖ ਕੇ ਸੱਚਮੁੱਚ ਹੀ ਮੈਂ ਜਦੋਂ ਵੀ ਜਾਂਦਾ ਇਦਾਂ ਹੀ ਸਵਾਗਤ ਹੁੰਦਾ ਵਾ, ਪਿੰਡ ਵਾਲੇ ਕਰਦੇ ਆ, ਬਹੁਤ ਪਿਆਰ ਕਰਦੇ ਆ। ਹੁਣ ਕੱਲ੍ਹ ਸਾਡੇ ਪਿੰਡ ਵਿੱਚ ਜਦੋਂ ਅਸੀਂ ਗਏ ਹਾਂ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਸੀ। ਪਿੰਡ ਵਿੱਚ ਸਾਡੇ ਚਾਹੇ ਉਹ ਕਾਂਗਰਸ ਦੇ ਲੋਕ ਹੋਣ, ਚਾਹੇ ਉਹ ਅਕਾਲੀ ਦਲ ਦੇ ਜਾਂ ਬੀਜੇਪੀ ਦੀ ਜਾਂ ਕੋਈ ਵੀ ਜਾਂ ਆਮ ਆਦਮੀ ਪਾਰਟੀ ਦੇ, ਸਾਰੇ ਬੰਦੇ ਦਸਤਾਰਾਂ ਬੰਨ੍ਹ ਕੇ ਤਿਆਰ ਹੋ ਕੇ ਸਾਰੇ ਆਏ ਸੀ ਤੇ ਸਾਰੇ ਸਵਾਗਤ ਕਰ ਰਹੇ ਸੀ ਸਾਡਾ। ਅਸੀਂ ਜੋ ਵੀ ਸ਼ਹਿਰੋਂ ਗਏ ਹਾਂ, ਨਾਲ ਮੇਰੇ ਮਿੱਤਰ ਦੋਸਤ ਸਾਰੇ ਜਦੋਂ ਅਸੀਂ ਗਏ ਹਾਂ ਸ਼ਹਿਰੋਂ, ਸਾਰੇ ਪਿੰਡ ਨੇ, ਹਰ ਬੰਦੇ ਨੇ ਸਵਾਗਤ ਕੀਤਾ। ਸਾਰਿਆਂ ਦੇ ਚਿਹਰੇ ਦੇ ਉੱਤੇ, ਹਜ਼ਾਰਾਂ ਲੋਕਾਂ ਦੇ ਚਿਹਰੇ ਤੇ ਤੁਸੀਂ ਵੇਖਿਆ ਹੋਵੇਗਾ ਮੀਡੀਆ ਵਾਲਿਆਂ ਨੇ ਵੀ ਕਿ ਹਰ ਚਿਹਰਾ ਖੁਸ਼ ਸੀਗਾ, ਹਰ ਚਿਹਰਾ ਜਿਹੜਾ ਵਾ ਨੱਚ ਰਿਹਾ ਸੀ, ਖੁਸ਼ ਸੀਗਾ, ਹੱਸ ਰਿਹਾ ਸੀਗਾ। ਆਫ ਕੋਰਸ ਜਦੋਂ ਪਿੰਡ ਜਾਈਦਾ ਵਾ ਤੇ ਇੱਕ ਵਾਰੀ ਸੱਚਮੁੱਚ ਅੱਖਾਂ ਭਰ ਆਉਂਦੀਆਂ ਵਾ ਇੰਨਾ ਪਿਆਰ ਲੋਕਾਂ ਦਾ ਵੇਖ ਕੇ। ਇਹ ਇੱਕ ਸੰਸਥਾ ਦਾ ਪ੍ਰੋਗਰਾਮ, ਸੰਸਥਾ ਤੁਹਾਨੂੰ ਪਤਾ ਕੋਈ ਵੀ ਸੰਸਥਾ ਹੋਵੇ, ਸੰਸਥਾ ਦਾ ਕਦੀ ਕੋਈ ਸਿਆਸਤ ਨਾਲ ਤਾਲਮੇਲ ਨਹੀਂ ਬਣਦਾ। ਸੰਸਥਾ ਵਾਸਤੇ ਸਾਰੇ ਸਿਆਸੀ ਲੀਡਰ ਜਿਹੜੇ ਆ ਸਨਮਾਨਯੋਗ ਆ, ਚਾਹੇ ਉਹ ਕਾਂਗਰਸ ਹੋਵੇ, ਆਮ ਆਦਮੀ ਹੋਵੇ, ਜਿਹੜੇ ਵਧੀਆ ਕੰਮ ਕਰਦੇ ਆ ਸੰਸਥਾ ਉਹਨਾਂ ਦਾ ਸਨਮਾਨ ਕਰਦੀ ਆ। ਤੇ ਫਿਊਚਰ 'ਚ ਅਸੀਂ ਸਨਮਾਨ ਕਰਾਂਗੇ ਵੀ, ਜੇ ਕੋਈ ਚਾਹੇ ਉਹ ਕਾਂਗਰਸ ਦਾ ਆਗੂ ਹੋਵੇ, ਚਾਹੇ ਉਹ ਆਮ ਆਦਮੀ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਕੋਈ ਵੀ ਆਗੂ ਅਗਰ ਕੋਈ ਬਹੁਤ ਵਧੀਆ ਕੰਮ ਕਰਦਾ ਵਾ, ਆਫ ਕੋਰਸ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਉਹਨਾਂ ਨੂੰ। ਪ੍ਰੋਗਰਾਮ ਬੱਚਿਆਂ ਵਾਸਤੇ ਹੀ, ਤੇ ਬੱਚਿਆਂ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਕੁਝ ਆਫੀਸਰ ਹੋਣ ਜੋ ਬੱਚਿਆਂ ਨੂੰ ਮੋਟੀਵੇਟ ਕਰਨ, ਤੇ ਉਹਦੇ ਵਿੱਚ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਰੱਖਣਾ ਚਾਹੁੰਦੇ ਜਿਹਦੇ ਵਿੱਚ ਥੋੜ੍ਹੀ ਜਿਹੀ ਵੀ ਲੱਗੇ ਕਿ ਇੱਕ ਦੂਸਰੇ ਨਾਲ ਨਫ਼ਰਤ ਲੱਗੇ। ਉੱਥੇ ਇਹੋ ਜਿਹਾ ਮਾਹੌਲ ਚਾਹੁੰਦੇ ਹਾਂ ਅਸੀਂ ਕਿ ਬੱਚਿਆਂ ਨੂੰ ਸਿਰਫ ਪਿਆਰ ਦਿਖਾਈ ਦੇਵੇ ਜੀ ਤੇ ਮੁਹੱਬਤ ਦਿਖਾਈ ਦੇਵੇ। ਸਾਡੇ ਬ੍ਰਦਰ, ਮੇਰੇ ਬ੍ਰਦਰ ਆ, ਉਹ ਵੀ ਆਏ ਸਪੈਸ਼ਲ ਜਰਮਨੀ ਤੋਂ, ਹਾਂਜੀ। ਹੋਰ ਮੇਰੇ ਕੁਝ ਕੈਨੇਡਾ ਤੋਂ ਦੋਸਤ ਆਏ ਸੀ, ਉਹ ਵੀ ਇਸ ਪ੍ਰੋਗਰਾਮ ਵਾਸਤੇ ਆਏ ਸੀਗੇ। ਉਹ ਵੀ ਸੱਚਮੁੱਚ ਇੰਨੇ ਖੁਸ਼ ਹੋਏ। ਕੁਝ ਮੇਰੇ ਦੋਸਤ ਇੰਗਲੈਂਡ ਤੋਂ ਆਏ ਸੀਗੇ, ਉਹ ਸਾਰੇ ਵੇਖ ਕੇ ਇੰਨੇ ਖੁਸ਼ ਹੋਏ ਤੇ ਪ੍ਰੋਮਿਸ ਕਰਕੇ ਗਏ ਆ ਕਿ ਇਹੋ ਜਿਹੇ ਪ੍ਰੋਗਰਾਮ ਅਸੀਂ ਆਪਣੇ ਪਿੰਡਾਂ ਵਿੱਚ ਵੀ ਕਰਾਵਾਂਗੇ। ਲਾਸਟ ਟਾਈਮ ਤੁਹਾਡੇ ਚੈਨਲ ਦੇ ਥਰੂ ਹੀ ਪਹਿਲੀ ਵਾਰੀ ਮੈਂ ਪਹਿਲਾਂ ਕੁਝ ਸਾਲ ਪਹਿਲਾਂ ਮੈਂ ਕਦੀ ਮੀਡੀਆ ਨੂੰ ਨਹੀਂ ਸੀ ਬੁਲਾਉਂਦਾ, ਤੇ ਤੁਸੀਂ ਮੈਨੂੰ ਇੱਕ ਵਾਰੀ ਕਿਹਾ ਸੀ ਕਿ ਜੇ ਤੁਸੀਂ ਮੀਡੀਆ ਨੂੰ ਬੁਲਾਓਗੇ ਤੇ ਲੋਕਾਂ ਨੂੰ ਹੋਰ ਲੋਕ ਵੀ ਮੋਟੀਵੇਟ ਹੋਣਗੇ। ਤੇ ਉਸ ਟਾਈਮ ਤੇ ਜੋ ਤੁਹਾਡਾ ਚੈਨਲ ਸੀ, ਉਹਨਾਂ ਨੇ ਮੇਰੀ ਇੰਟਰਵਿਊ ਪਾਈ ਸੀਗੀ ਤੇ ਮੈਂ ਲੋਕਾਂ ਨੂੰ ਦੱਸਿਆ ਸੀਗਾ। ਉਸ ਟਾਈਮ ਦੇ ਉੱਤੇ ਅਮਰੀਕਾ ਵਿੱਚ ਲੋਕਾਂ ਨੇ ਲੱਖਾਂ ਡਾਲਰ ਇਕੱਠੇ ਕੀਤੇ। ਉਹਨਾਂ ਨੇ ਮੈਨੂੰ ਵੀ ਕਿਹਾ ਕਿ ਅਸੀਂ ਤੁਹਾਨੂੰ ਪੈਸੇ ਭੇਜਾਂਗੇ, ਤੁਸੀਂ ਹੋਰ ਸਕੂਲਾਂ ਵਿੱਚ ਵੀ ਕੰਮ ਕਰੋ। ਤੇ ਉਸ ਟਾਈਮ ਤੇ ਮੈਂ ਇਹ ਕਿਹਾ ਸੀਗਾ ਕਿ ਮੈਂ ਕਿਸੇ ਕੋਲ ਪੈਸੇ ਨਹੀਂ ਲੈ ਸਕਦਾ, ਮੈਂ ਜੋ ਵੀ ਕੰਮ ਕਰਾਂਗਾ, ਮੈਂ ਆਪਣੇ ਖੁਦ ਦਾ ਜੋ ਮੈਂ ਕਰ ਸਕਦਾ ਮੈਂ ਕਰਾਂਗਾ, ਲੇਕਿਨ ਮੈਂ ਲੋਕਾਂ ਕੋਲੋਂ ਪੈਸੇ ਲੈ ਕੇ ਕੋਈ ਕੰਮ ਨਹੀਂ ਕਰਾਂਗਾ। ਕਿਉਂਕਿ ਜੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਵਾਰਨ ਕੀਤਾ ਸੀ ਕਿ ਮੇਰੇ ਵਰਗਾ ਕੋਈ ਵੀ ਬੰਦਾ 50 ਲੱਖ ਰੁਪਈਆ ਲਗਾ ਕੇ ਬਾਅਦ ਵਿੱਚ ਲੱਖਾਂ ਰੁਪਈਏ ਸਾਰੀ ਜ਼ਿੰਦਗੀ ਲੁੱਟਦਾ ਰਵੇ, ਕਿ ਇਹੋ ਜਿਹਾ ਕਦੇ ਕੋਈ ਮਾਹੌਲ ਨਾ ਬਣ ਜਾਵੇ। ਇਸ ਕਰਕੇ ਤੁਸੀਂ ਆਪਣੇ ਪਿੰਡਾਂ ਵਿੱਚ ਆਓ, ਮੈਂ ਤੁਹਾਡੀ ਇੰਨੀ ਹੈਲਪ ਕਰੂੰਗਾ ਕਿ ਤੁਹਾਨੂੰ ਟਿਕਟਾਂ ਭੇਜਾਂਗਾ, ਤੁਹਾਡੇ ਰਹਿਣ ਦਾ ਅਰੇਂਜਮੈਂਟ ਕਰਾਂਗੇ, ਆਪਣੇ ਆਪਣੇ ਪਿੰਡਾਂ ਵਿੱਚ ਤੁਸੀਂ ਆਪ ਕਰੋ। ਤੇ ਉਸ ਤੋਂ ਬਾਅਦ ਤੁਸੀਂ ਵੀ ਮੈਨੂੰ ਦੱਸਿਆ ਸੀ, ਹੋਰ ਵੀ ਚੈਨਲਾਂ ਵਾਲਿਆਂ ਨੇ ਮੈਨੂੰ ਦੱਸਿਆ ਕਿ ਮੇਰੇ ਉਸ ਪ੍ਰੋਗਰਾਮ ਤੋਂ ਬਾਅਦ ਪੰਜਾਬ ਦੇ ਵਿੱਚ 15 ਤੋਂ 20 ਸਕੂਲ ਅਡਾਪਟ ਕੀਤੇ ਸੀਗੇ ਤੇ ਮੈਨੂੰ ਲੋਕਾਂ ਦੇ ਫੋਨ ਵੀ ਆਏ ਤੇ ਬਹੁਤ ਖੁਸ਼ੀ ਹੋਈ। ਮੈਂ ਆਪਣੀ ਕੋਠੀ ਇੱਥੇ ਬਟਾਲਾ ਬਣਾਉਣੀ ਸ਼ੁਰੂ ਕੀਤੀ। ਮੈਨੂੰ ਬੜੇ ਲੋਕਾਂ ਨੇ ਕਿਹਾ, "ਯਾਰ, ਬਟਾਲੇ ਵਿੱਚ ਕੋਠੀ ਕਿਉਂ ਬਣਾ ਰਹੇ ਹੋ?" ਮੈਂ ਆਪਣੀ ਕੋਠੀ ਤੁਹਾਨੂੰ ਇੱਕ ਥੋੜੀ ਜਿਹੀ ਦੱਸ ਦਵਾਂ। ਮੈਂ ਅੱਜ ਤੋਂ 6 ਸਾਲ ਪਹਿਲਾਂ, 5-6 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਕੋਠੀ ਬਣਾਉਣੀ ਇੱਕ ਪਲਾਟ ਦੇ ਵਿੱਚ। ਤੇ ਉਸ ਟਾਈਮ ਤੇ ਸਾਡੇ ਸਕੂਲ ਦੀ ਬਿਲਡਿੰਗ ਬਣ ਰਹੀ ਸੀ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਇੱਕ ਨਾਲ ਆਦਮੀ ਸੇਵਾ ਇਹੋ ਜਿਹੀ ਕੋਈ ਕੰਮ ਤਾਂ ਹੀ ਕਰ ਸਕਦਾ ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੋਵੇ। ਉਸ ਟਾਈਮ ਤੇ ਸ਼ਮਿੰਦਰ ਮੇਰੀ ਵਾਈਫ ਆ, ਉਸਨੇ ਕਿਹਾ ਕਿ ਰਾਜਦੀਪ, ਆਹ ਕੋਠੀ ਜਿਹੜੀ ਆ ਅਸੀਂ 2 ਸਾਲ ਲੇਟ ਬਣਾਵਾਂਗੇ, ਪਹਿਲਾਂ ਸਕੂਲ ਦੀ ਬਿਲਡਿੰਗ ਬਣਾ ਲਈਏ। ਤੇ ਮੈਨੂੰ ਉਸ ਟਾਈਮ ਤੇ ਇੰਨੀ ਖੁਸ਼, ਮੇਰੇ ਅੱਖਾਂ ਵਿੱਚ ਪਾਣੀ ਆ ਗਿਆ ਕਿ ਮੇਰੀ ਵਾਈਫ ਮੈਨੂੰ ਕਹਿ ਰਹੀ ਹੈ, ਜਿਹੜਾ ਉਹਦਾ ਸੁਪਨਾ ਹੈ ਕਿ ਇੱਕ ਅੱਛੀ ਕੋਠੀ ਬਣਾਵਾਂ, ਉਹ ਕਹਿ ਰਹੀ ਹੈ ਮੇਰਾ ਸੁਪਨਾ 2 ਸਾਲ ਬਾਅਦ ਕਰ ਲਿਓ, ਹੁਣ ਪੈਸੇ ਤੁਸੀਂ ਉਧਰ ਲਗਾ ਦਿਓ। ਤੇ ਉਸ ਟਾਈਮ ਫਿਰ ਅਸੀਂ 2 ਸਾਲ ਬਾਅਦ ਕੋਠੀ ਬਣਾਈ। ਫਿਰ ਬਾਅਦ ਵਿੱਚ ਮੇਰਾ ਵੀ ਦਿਲ ਕੀਤਾ ਕਿ ਮੈਂ ਆਪਣੀ ਵਾਈਫ ਨੂੰ ਇੱਕ ਅੱਛੀ ਕੋਠੀ ਬਣਾ ਕੇ ਦੇਵਾਂ ਕਿ ਉਹਦੀ ਇੰਨੀ ਉੱਚੀ ਸੋਚ ਆ। ਮੈਂ ਵੀ ਫਿਰ ਉਹਨੂੰ ਸਰਪ੍ਰਾਈਜ਼ ਦੇ ਕੇ ਮੈਂ ਆਪਣਾ ਪੂਰਾ ਜ਼ੋਰ ਲਾ ਕੇ ਫਿਰ ਆਪਣੀ ਕੋਠੀ ਬਣਾਈ। ਤੇ ਮੈਂ ਬਣਾਈ ਬਟਾਲੇ ਵਿੱਚ। ਮੈਂ ਆਫ ਕੋਰਸ ਮੇਰੇ ਕੋਲ ਅੰਮ੍ਰਿਤਸਰ ਪਲਾਟ ਹੈਗਾ ਸੀ, ਅੰਮ੍ਰਿਤਸਰ ਵੀ ਹੈਗਾ ਮੇਰੇ ਕੋਲ, ਚੰਡੀਗੜ੍ਹ ਵੀ ਪਲਾਟ ਹੈਗਾ ਸੀ, ਮੈਂ ਉੱਥੇ ਵੀ ਬਣਾ ਸਕਦਾ ਹਾਂ, ਪਰ ਲੇਕਿਨ ਬਟਾਲਾ ਮੇਰੇ ਪਿੰਡ ਦੇ ਬਹੁਤ ਲਾਗੇ ਆ।
ਦਿਲ ਦੇ ਲਾਗੇ ਆ।
ਹਾਂਜੀ, ਤੇ ਇੱਥੇ ਇਸ ਕਰਕੇ ਕੋਠੀ ਮੈਂ ਬਟਾਲੇ ਦੇ ਵਿੱਚ ਬਣਾਈ।
ਬਟਾਲਾ ਵਾਸੀਆਂ ਨੂੰ ਤੋਹਫਾ ਕੀ ਦੇ ਸਕਦੇ ਹੋ ਜਾਂ ਕੀ ਸੋਚ ਰੱਖਦੇ ਹੋ, ਜਾਂ ਆਉਣ ਵਾਲੇ ਸਮੇਂ 'ਚ ਬਟਾਲੇ ਦਾ ਨਾਂ ਰੌਸ਼ਨ ਕਰਨ ਦੇ ਲਈ ਤੁਹਾਡਾ ਕੋਈ ਪਲਾਨ ਹੋਵੇ, ਫਿਊਚਰ ਪਲਾਨ?
ਦੇਖੋ, ਜਿੱਦਾਂ ਮੇਰੇ ਪਿੰਡ ਨੇ ਮੇਰਾ ਸਾਥ ਦਿੱਤਾ, ਪਿੰਡ ਵਿੱਚ ਤੁਸੀਂ ਵੇਖੋ ਲਾਈਟਾਂ ਲੱਗੀਆਂ ਵਾ, ਸਕੂਲ, ਹਰ ਚੀਜ਼ ਵਧੀਆ ਹੋ ਰਹੀ ਹੈ ਪਿੰਡ ਦੇ ਵਿੱਚ। ਅਗਰ ਬਟਾਲੇ ਵਾਲੇ ਸਾਰੇ ਮਿਲ, ਬਟਾਲਾ ਇੱਕ ਵੱਡਾ ਸ਼ਹਿਰ ਹੈ, ਇੱਕ ਪਿੰਡ ਨਹੀਂਗਾ। ਅਗਰ ਬਟਾਲੇ ਵਿੱਚ ਸ਼ਹਿਰ ਦੇ ਲੋਕ ਸਾਥ ਦੇਣ ਨਾਲ ਬਿਨਾਂ ਕਿਸੇ ਵੱਖਵਾਦ, ਪੱਖਵਾਦ, ਬਿਨਾਂ ਪੋਲਿਟਿਕਸ ਦੇ ਇੱਕ ਮਿਲ ਕੇ, ਇੱਕ ਨਾਰਮਲ, ਮਤਲਬ ਕੋਈ ਪੋਲਿਟਿਕਸ ਨਾ ਹੋਵੇ, ਬਿਲਕੁਲ ਨਾਰਮਲ ਰਲ ਮਿਲ ਕੇ ਅਗਰ ਬਟਾਲੇ ਵਾਲੇ ਸਾਥ ਦੇਣ ਤੇ ਆਫ ਕੋਰਸ ਬਟਾਲੇ ਸ਼ਹਿਰ ਨੂੰ ਅਸੀਂ ਪੰਜਾਬ ਦਾ ਇੱਕ ਬੈਸਟ ਸ਼ਹਿਰ ਬਣਾ ਸਕਦੇ ਹਾਂ। ਮੈਂ ਬਟਾਲੇ ਵਿੱਚ ਬਹੁਤ ਕੁਝ ਆ ਜੀ। ਬਟਾਲੇ ਵਿੱਚ ਇੱਕ ਮੰਦਿਰ ਵਾ ਜਿੱਥੇ 33 ਦੇਵੀ ਦੇਵਤੇ ਜਾਂ 33 ਕਰੋੜ ਦੇਵੀ ਦੇਵਤਿਆਂ ਦਾ ਮੰਦਿਰ ਆ ਬਟਾਲਾ ਵਿੱਚ। ਉਸ ਬਟਾਲੇ ਵਿੱਚ ਉਸ ਮੰਦਿਰ ਨੂੰ ਮੇਰੇ ਖਿਆਲ ਵਿੱਚ ਪੂਰੇ ਇੰਡੀਆ ਤੋਂ ਲੋਕਾਂ ਨੂੰ ਆਉਣਾ ਚਾਹੀਦਾ ਵਾ, ਉਹਨੂੰ ਪ੍ਰਮੋਟ ਕਰਨਾ ਚਾਹੀਦਾ ਵਾ। ਆਫ ਕੋਰਸ ਉਹ ਵੀ ਪ੍ਰਮੋਟ ਕਰ ਸਕਦੇ ਆ, ਮੈਂ ਕਰ ਵੀ ਸਕਦਾ, ਹੁਣ ਵੀ ਪ੍ਰਮੋਟ ਕਰ ਸਕਦੇ ਆ, ਲੇਕਿਨ ਮੈਂ ਚਾਹੁੰਦਾ ਹੁਣ ਪ੍ਰਮੋਟ ਕਰਨ ਤੋਂ ਪਹਿਲਾਂ ਬਟਾਲਾ ਥੋੜਾ ਸੋਹਣਾ ਬਣਾਈਏ। ਬਟਾਲੇ ਵਿੱਚ ਹਰਿਆਲੀ ਹੋਵੇ ਕੁਝ, ਬਟਾਲੇ ਵਿੱਚ ਕੋਈ ਚੰਗੇ ਪ੍ਰੋਜੈਕਟ ਲਿਆਈਏ ਬਟਾਲੇ ਦੇ ਵਿੱਚ। ਇਹ ਮੇਰਾ ਪਲਾਨ ਹੈ ਵਾ, ਜੇ ਮਹਾਰਾਜ ਦੀ ਕਿਰਪਾ ਕੀਤੀ ਤੇ ਬਟਾਲੇ ਵਿੱਚ ਕੋਈ ਇਹੋ ਜਿਹਾ ਪਲਾਨ ਮੈਂ ਸੋਚ ਰਿਹਾ ਹਾਂ ਕਿ ਬਟਾਲੇ ਵਿੱਚ ਦਿੱਲੀ ਤੋਂ ਲੋਕ ਬਟਾਲੇ ਆਉਣ, ਪੂਰੇ ਪੰਜਾਬ ਤੋਂ ਲੋਕ ਬਟਾਲੇ ਵਿੱਚ ਸ਼ਾਪਿੰਗ ਕਰਨ ਵਾਸਤੇ ਆਉਣ। ਕੋਈ ਇਹੋ ਜਿਹਾ ਸੋਚ ਹੈ ਵਾ, ਜੇ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਬਾਬਾ ਦੀਪ ਸਿੰਘ ਜੀ ਨੇ ਕੋਈ ਇਹੋ ਜਿਹੀ ਮਿਹਰ ਕਰ ਦਿੱਤੀ ਤੇ ਬਟਾਲੇ ਵਿੱਚ ਕੁਝ ਇਹੋ ਜਿਹਾ ਜ਼ਰੂਰ ਕਰਾਂਗੇ ਕਿ ਪੂਰੇ ਪੰਜਾਬ ਬਟਾਲੇ ਦੇ ਵਿੱਚ ਆਵੇ।